ਕਹਾਣੀ ਦਾ ਆਖਰੀ ਭਾਗ ਲੈ ਕੇ ਹਾਜ਼ਰ ਹਾਂ। ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਪ੍ਰੀਤੀ ਨੂੰ ਦੇਖ ਬੰਟੀ ਨੇ ਪ੍ਰੀਤੀ ਨੂੰ ਆਵਾਜ਼ ਲਗਾਈ, ਪਰ ਪ੍ਰੀਤੀ ਬਿਨਾਂ ਉਸ ਦੀ ਗੱਲ ਸੁਣੇ ਅੱਗੇ ਵੱਲ ਨੂੰ ਚੱਲ ਪਈ। ਬੰਟੀ ਵੀ ਕਿਸੇ ਤੋਂ ਘੱਟ ਨਹੀਂ ਸੀ। ਉਸਨੇ ਮੂਹਰੇ ਹੋ ਫਿਰ ਪੁੱਛਿਆ, ਪ੍ਰੀਤੀ। ਭਾਬੀ ਸ਼ਬਦ ਉਸਦੇ ਮੂੰਹੋਂ ਨਿਕਲਦਾ ਨਿਕਲਦਾ ਰੁਕ ਗਿਆ, ਪਰ ਪ੍ਰੀਤੀ ਦੇ ਤੇ ਅੱਧਾ ਅਧੂਰਾ ਸ਼ਬਦ ਕੰਨੀਂ ਪੈ ਗਿਆ ਸੀ, ਜਿਸ ਕਾਰਨ ਉਸਦੇ ਚੱਲਦੇ ਕਦਮ ਰੁਕ ਗਏ। ਉਸਦੇ ਦਿਲ ਵਿੱਚ ਤੜਫ ਸੀ ਕਿ ਉਹ ਛਿੰਦੇ ਬਾਰੇ ਉਸ ਤੋਂ ਪੁੱਛੇ। ਇਸ ਤੋਂ ਪਹਿਲਾਂ ਕਿ ਪ੍ਰੀਤੀ ਕੁਝ ਬੋਲਦੀ, ਬੰਟੀ ਨੇ ਪਹਿਲਾਂ ਹੀ ਗੱਲ ਸ਼ੁਰੂ ਕਰਦਿਆਂ ਕਿਹਾ, ਪ੍ਰੀਤੀ, ਤੂੰ ਖੁਸ਼ ਹੈ ਇਸ ਵਿਆਹ ਤੋਂ? ਪ੍ਰੀਤੀ ਕਹਿੰਦੀ, ਖੁਸ਼ ਨਹੀਂ, ਬਹੁਤ ਖੁਸ਼ ਹਾਂ ਮੈਂ। ਜੇ ਖੁਸ਼ ਨਾ ਵੀ ਹੋਈ, ਫਿਰ ਤੁਹਾਨੂੰ ਮੇਰੇ ਖੁਸ਼ ਹੋਣ ਜਾਂ ਨਾ ਹੋਣ ਤੇ ਕੀ ਫਰਕ ਪੈਂਦਾ ਭਲਾ? ਪ੍ਰੀਤੀ ਨੇ ਬੰਟੀ ਵੱਲ ਪਾਸਾ ਵੱਟਦਿਆਂ ਬੜੇ ਹੀ ਰੋਹਬ ਅਤੇ ਗੁੱਸੇ ਨਾਲ ਕਿਹਾ। ਪ੍ਰੀਤੀ ਦੇ ਇਹਨਾਂ ਬੋਲਾਂ ਨੇ ਬੰਟੀ ਨੂੰ ਖਾਮੋਸ਼ ਕਰ ਦਿੱਤਾ। ਬੰਟੀ ਮੋਢੇ ਉੱਪਰ ਕਹੀ ਰੱਖ ਵਾਪਸ ਮੁੜਨ ਹੀ ਲੱਗਿਆ ਸੀ ਕਿ ਪ੍ਰੀਤੀ ਨੇ ਉਸ ਨੂੰ ਰੋਕਦਿਆਂ ਕਿਹਾ, ਕੀ ਗੱਲ ਬੰਟੀ, ਹਾਲੇ ਤਾਂ ਮੈਂ ਹਾਲ ਦੱਸਿਆ ਵੀ ਨਹੀਂ ਸੀ ਤੇ ਤੂੰ ਪਹਿਲਾਂ ਹੀ ਚੱਲ ਪਿਆ। ਅੱਜ ਇੱਕ ਪੂਰਾ ਸਾਲ ਬੀਤ ਗਿਆ ਸੀ ਕਿ ਇਹਨਾਂ ਦਿਨਾਂ ਵਿੱਚ ਇੱਕ ਵਾਰ ਛਿੰਦੇ ਨੂੰ ਮੇਰੀ ਯਾਦ ਨਹੀਂ ਆਈ। ਮੈਂ ਇਸ ਵਿਆਹ ਤੋਂ ਖੁਸ਼ ਹਾਂ ਜਾਂ ਨਹੀਂ, ਜਿੰਦਾ ਹਾਂ ਜਾਂ ਮਰ ਗਈ, ਸਾਹ ਵੀ ਲੈ ਰਹੀ ਹਾਂ ਜਾਂ ਨਹੀਂ, ਇੱਕ ਵਾਰ ਉਸਨੇ ਪੁੱਛਣਾ ਵੀ ਜ਼ਰੂਰੀ ਨਹੀਂ ਸਮਝਿਆ। ਕੋਈ ਆਪਣੇ ਪਿਆਰ ਨੂੰ ਇਸ ਤਰ੍ਹਾਂ ਅੱਧ ਵਿਚਾਲੇ ਛੱਡ ਕੇ ਵੀ ਕਿਵੇਂ ਜਾ ਸਕਦਾ ਹੈ, ਉਹ ਵੀ ਉਸ ਵਕਤ ਜਦ ਮੈਂ ਆਪਣਾ ਸਭ ਕੁਝ ਉਸ ਦੇ ਲਈ ਛੱਡ ਕੇ ਆ ਗਈ ਸਾਂ। ਇੱਕ ਵਾਰ ਵੀ ਉਸ ਨੂੰ ਖਿਆਲ ਨਹੀਂ ਆਇਆ ਕਿ ਮੇਰੇ ਤੇ ਉਸ ਵਕਤ ਕੀ ਬੀਤੀ ਹੋਵੇਗੀ। ਪੁੱਛ ਕੇ ਦੇਖ ਕਦੇ ਇਸ ਦਿਲ ਨੂੰ ਕਿ ਕਿਵੇਂ ਹਰ ਪਲ ਉਸ ਦੇ ਵਾਪਸ ਆਉਣ ਦੀ ਉਡੀਕ ਵਿੱਚ ਗੁਜ਼ਰਦਾ ਰਿਹਾ ਤੇ ਉਸਨੇ ਇੱਕ ਵੀ ਵਾਰ ਮੇਰੀ ਖ਼ਬਰ ਲੈਣ ਦੀ ਨਹੀਂ ਸੋਚੀ। ਕਿਉਂ ਇੰਨਾ ਖੁਦਗਰਜ਼ ਹੋ ਗਿਆ ਉਹ? ਮੇਰੇ ਪਿਆਰ ਵਿੱਚ ਕੋਈ ਕਮੀ ਰਹਿ ਗਈ ਸੀ ਕੀ, ਜੋ ਉਸਨੇ ਮੈਨੂੰ ਛੱਡ ਕੇ ਆਪਣੀ ਨਸ਼ੇੜੀ ਦੁਨੀਆ ਨੂੰ ਚੁਣਿਆ? ਮੈਨੂੰ ਪਤਾ ਹੈ ਉਹ ਅੱਜ ਵੀ ਕਿਤੇ ਇੱਥੇ ਵਿਹਲਾ ਤੁਰਿਆ ਫਿਰਦਾ ਹੋਣਾ। ਪ੍ਰੀਤੀ ਦੀਆਂ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ ਸਨ ਤੇ ਉਹ ਲਗਾਤਾਰ ਛਿੰਦੇ ਬਾਰੇ ਬੋਲੀ ਜਾ ਰਹੀ ਸੀ। ਪ੍ਰੀਤੀ ਦੇ ਮਨ ਵਿੱਚ ਛਿੰਦੇ ਬਾਰੇ ਇਹ ਵਿਚਾਰ ਸੁਣ ਬੰਟੀ ਦੇ ਦਿਲ ਨੂੰ ਬਹੁਤ ਠੇਸ ਪਹੁੰਚੀ। ਉਸ ਨੇ ਪ੍ਰੀਤੀ ਨੂੰ ਚੁੱਪ ਕਰਵਾਉਂਦਿਆਂ ਕਿਹਾ, ਬੱਸ ਪ੍ਰੀਤੀ ਬੱਸ, ਮੈਂ ਹੋਰ ਨਹੀਂ ਸੁਣ ਸਕਦਾ ਛਿੰਦੇ ਬਾਰੇ।
ਤੁਹਾਡੇ ਨਾਲੋਂ ਪਹਿਲਾਂ ਉਹ ਮੇਰਾ ਯਾਰ ਹੈ ਯਾਰ। ਮੇਰਾ ਯਾਰ ਖੁਦਗਰਜ਼ ਨਹੀਂ ਤੇ ਨਾ ਹੀ ਉਸਨੇ ਕਿਸੇ ਨਾਲ ਕੋਈ ਮਤਲਬ ਕੱਢਿਆ, ਕੋਈ ਧੋਖਾ ਨਹੀਂ ਦਿੱਤਾ ਉਸਨੇ ਕਿਸੇ ਨੂੰ ਵੀ। ਬਸ ਹਾਲਾਤਾਂ ਦਾ ਮਾਰਿਆ ਹੋਇਆ ਹੈ ਯਾਰ। ਨਾ ਜਾਣੇ ਕਿਹਾ ਸੀ ਕਿਸਮਤ ਲਿਖਵਾ ਕੇ ਆਇਆ ਉਹ ਰੱਬ ਕੋਲੋਂ, ਜੋ ਸਭ ਲੋਕ ਉਸਦੇ ਬਾਰੇ ਇਹ ਸੋਚਦੇ ਨੇ। ਲੋਕਾਂ ਦਾ ਤਾਂ ਚੱਲ ਮੰਨਿਆ, ਪਰ ਪ੍ਰੀਤੀ ਤੂੰ ਵੀ ਛਿੰਦੇ ਬਾਰੇ ਇੰਜ ਸੋਚੇਂਗੀ? ਮੈਨੂੰ ਕਦੇ ਉਮੀਦ ਨਹੀਂ ਸੀ ਇਹ ਤੇਰੇ ਤੋਂ। ਜਿੰਨਾ ਦੁੱਖ ਤੈਨੂੰ ਛਿੰਦੇ ਦੇ ਛੱਡ ਕੇ ਜਾਣ ਦਾ ਹੈ ਨਾ, ਉਨਾ ਹੀ ਦੁੱਖ ਉਸਨੂੰ ਤੈਨੂੰ ਛੱਡ ਦੇਣ ਦਾ ਵੀ ਹੈ। ਇੰਨਾ ਕਹਿੰਦਿਆਂ ਬੰਟੀ ਦੀਆਂ ਅੱਖਾਂ ਗਿੱਲੀਆਂ ਹੋ ਗਈਆਂ। ਪ੍ਰੀਤੀ ਕਹਿੰਦੀ, ਜੇ ਫਿਰ ਉਸਨੂੰ ਇੰਨਾ ਹੀ ਦੁੱਖ ਸੀ, ਫਿਰ ਆਇਆ ਕਿਉਂ ਨਹੀਂ ਮੈਨੂੰ ਲੈਣ? ਪ੍ਰੀਤੀ ਨੇ ਫਿਰ ਤੜਫ ਭਰੀ ਆਵਾਜ਼ ਨਾਲ ਕਿਹਾ। ਬੰਟੀ ਕਹਿੰਦਾ, ਆਇਆ ਸੀ ਉਹ ਤੈਨੂੰ ਲੈਣ, ਪਰ। ਇਸ ਤੋਂ ਪਹਿਲਾਂ ਕਿ ਬੰਟੀ ਕੁਝ ਬੋਲਦਾ, ਉਸਨੇ ਪਹਿਲਾਂ ਹੀ ਗੱਲ ਨੂੰ ਕੱਟਦਿਆਂ ਕਿਹਾ, ਮੈਂ ਤੁਹਾਨੂੰ ਪੂਰੀ ਗੱਲ ਦੱਸਦਾਂ, ਤੁਸੀਂ ਸੁਣਨਾ ਤੇ ਫਿਰ ਦੱਸਣਾ ਕਿ ਛਿੰਦਾ ਸੱਚਮੁੱਚ ਗਲਤ ਸੀ। ਬੰਟੀ ਨੇ ਕਹੀ ਨੂੰ ਮੋਢੇ ਉੱਪਰੋਂ ਉਤਾਰ ਥੱਲੇ ਰੱਖਦਿਆਂ ਸਾਰੀ ਗੱਲ ਦੱਸਣੀ ਸ਼ੁਰੂ ਕੀਤੀ ਕਿ ਰਾਣੋ ਦੇ ਹੱਥ ਤੇਰੇ ਲਈ ਚਿੱਠੀ ਫੜਾ ਮੈਂ ਤੇ ਛਿੰਦੇ ਨੇ ਪੂਰੇ ਦਿਨ ਬੈਠ ਕੇ ਤੁਹਾਨੂੰ ਲੈ ਜਾਣ ਬਾਰੇ ਸੋਚਿਆ। ਛਿੰਦਾ ਬਹੁਤ ਖੁਸ਼ ਸੀ ਕਿ ਤੇਰਾ ਵਿਆਹ ਉਸ ਨਾਲ ਹੋ ਰਿਹਾ ਹੈ, ਪਰ ਪਹਿਲਾਂ ਉਹ ਆਪਣੇ ਮਾਂ-ਬਾਪ ਨੂੰ ਇਸ ਬਾਰੇ ਦੱਸਣਾ ਜ਼ਰੂਰੀ ਸਮਝਦਾ ਸੀ। ਇਸ ਲਈ ਛਿੰਦੇ ਨੇ ਪਹਿਲਾਂ ਹੀ ਆਪਣੇ ਬਾਰੇ ਘਰ ਵਿੱਚ ਸਭ ਕੁਝ ਸੱਚ-ਸੱਚ ਦੱਸ ਦਿੱਤਾ। ਪਹਿਲਾਂ ਤਾਂ ਉਸਦੇ ਬਾਪੂ ਨੂੰ ਗੱਲ ਸੁਣਦਿਆਂ ਬਹੁਤ ਗੁੱਸਾ ਆਇਆ, ਪਰੰਤੂ ਛਿੰਦੇ ਨੇ ਉਹਨਾਂ ਨੂੰ ਸਮਝਾਇਆ ਕਿ ਉਸਦੇ ਸੁਧਰ ਜਾਣ ਦੇ ਪਿੱਛੇ ਸਭ ਤੋਂ ਵੱਡਾ ਹੱਥ ਪ੍ਰੀਤੀ ਦਾ ਹੈ। ਇਸ ਲਈ ਛਿੰਦੇ ਦੇ ਬਾਪੂ ਨੂੰ ਬਹੁਤੀ ਦੇਰ ਨਾ ਲੱਗੀ ਮਨਾਉਣ ਲੱਗਿਆਂ। ਇਸ ਦੇ ਨਾਲ ਹੀ ਛਿੰਦੇ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਕੋਈ ਕੰਮ ਅਜਿਹਾ ਨਹੀਂ ਕਰੇਗਾ ਜਿਸ ਨਾਲ ਤੁਹਾਨੂੰ ਸ਼ਰਮਿੰਦਗੀ ਮਹਿਸੂਸ ਹੋਵੇ। ਛਿੰਦੇ ਨੇ ਬੜੀ ਖੁਸ਼ੀ-ਖੁਸ਼ੀ ਸਭ ਤਿਆਰੀ ਕਰ ਲਈ। ਰਾਤ ਦੇ ਹਾਲੇ 7 ਕੁ ਵਜੇ ਸਨ ਕਿ ਮੈਂ ਤੇ ਛਿੰਦਾ ਦੋਨੋਂ ਮੋਟਰਸਾਈਕਲ ਲੈ ਕੇ ਘਰੋਂ ਚੱਲ ਪਏ। ਅਸੀਂ ਦੋਵੇਂ ਮੋਟਰਸਾਈਕਲ ਨਾਲ-ਨਾਲ ਚਲਾਉਂਦੇ ਤੁਰਦੇ ਗਏ। ਛਿੰਦਾ ਸਾਰੇ ਰਾਹ ਗੁਣਗੁਣਾਉਂਦਾ ਗਿਆ। ਐਨੀ ਖੁਸ਼ੀ ਤਾਂ ਮੈਂ ਕਦੇ ਉਸਨੂੰ ਸ਼ਰਾਬ ਦੇ ਨਸ਼ੇ ਵਿੱਚ ਚੜ੍ਹਦੀ ਨਹੀਂ ਦੇਖੀ ਸੀ, ਜੋ ਉਸ ਦਿਨ ਉਸਨੂੰ ਚੜ੍ਹੀ ਹੋਈ ਸੀ। ਮੈਂ ਛਿੰਦੇ ਨੂੰ ਛੇੜਦੇ ਹੋਏ ਕਹਿ ਰਿਹਾ ਸੀ ਕਿ ਐਨਾ ਖੁਸ਼ ਨਾ ਹੋ ਕਮਲਿਆ, ਨਜ਼ਰ ਲੱਗਦੇ ਦੇਰ ਨਹੀਂ ਲੱਗਦੀ, ਹੁਣ ਤਾਂ ਖੁਸ਼ੀਆਂ ਸ਼ੁਰੂ ਹੋਈਆਂ, ਐਨੀ ਜਲਦੀ ਤੂੰ ਨਜ਼ਰ ਦੀ ਗੱਲ ਨਾ ਕਰ। ਛਿੰਦੇ ਨੇ ਮੈਨੂੰ ਟੋਕਦਿਆਂ ਕਿਹਾ।
ਅਸੀਂ ਹਾਲੇ ਕੁਝ ਕੁ ਹੀ ਦੂਰੀ 'ਤੇ ਪੁੱਜੇ ਸਾਂ ਕਿ ਦੋ ਔਰਤਾਂ ਹਨੇਰੇ ਵਿੱਚ ਇਕੱਲੀਆਂ ਖੜ੍ਹੀਆਂ ਸਨ। ਉਹਨਾਂ ਨੂੰ ਦੇਖ ਇੰਝ ਲੱਗਦਾ ਸੀ ਜਿਵੇਂ ਉਹ ਕਿਸੇ ਦਾ ਇੰਤਜ਼ਾਰ ਕਰ ਰਹੀਆਂ ਹੋਣ। ਜਦ ਸਾਡਾ ਮੋਟਰ ਸਾਈਕਲ ਉਹਨਾਂ ਦੇ ਕੋਲ ਦੀ ਗੁਜ਼ਰਨ ਲੱਗਿਆ ਤਾਂ ਉਹਨਾਂ ਵਿੱਚੋਂ ਇੱਕ ਨੇ ਸਾਡੇ ਵੱਲ ਹੱਥ ਦਾ ਇਸ਼ਾਰਾ ਕਰਦਿਆਂ ਰੋਕ ਲਿਆ। ਪਹਿਲਾਂ ਤਾਂ ਸਾਡੇ ਮਨ ਵਿੱਚ ਖਿਆਲ ਆਇਆ ਕਿ ਅਸੀਂ ਕੀ ਲੈਣਾ ਤੇ ਚੱਲ ਚੱਲੀਏ, ਪਰ ਛਿੰਦੇ ਨੇ ਇਹ ਸੋਚ ਮੋਟਰ ਸਾਈਕਲ ਰੋਕ ਲਿਆ ਕਿ ਸ਼ਾਇਦ ਉਹਨਾਂ ਨੂੰ ਕਿਸੇ ਮਦਦ ਦੀ ਲੋੜ ਹੋਵੇ। ਛਿੰਦੇ ਨੇ ਬੜੀ ਨਿਮਰਤਾ ਨਾਲ ਉਹਨਾਂ ਤੋਂ ਪੁੱਛਿਆ, "ਹਾਂਜੀ ਆਂਟੀ ਜੀ, ਦੱਸੋ?" ਦੋਵੇਂ ਔਰਤਾਂ ਜ਼ਿਆਦਾ ਉਮਰ ਦੀਆਂ ਨਹੀਂ ਸਨ। ਛਿੰਦੇ ਨੂੰ ਉਹ ਦੋਵੇਂ ਆਪਣੀ ਮਾਂ ਸਮਾਨ ਲੱਗੀਆਂ, ਇਸ ਲਈ ਉਸਨੇ ਆਂਟੀ ਜੀ ਕਹਿ ਕੇ ਉਹਨਾਂ ਨੂੰ ਬੁਲਾਇਆ। ਉਸ ਔਰਤ ਨੇ ਹੱਥ ਜੋੜਦਿਆਂ ਬੜੀ ਤਰਸਯੋਗ ਹਾਲਤ ਨਾਲ ਕਿਹਾ, "ਵੇ ਪੁੱਤ, ਜੇ ਤੂੰ ਸਾਨੂੰ ਕੋਟ ਸ਼ਮੀਰ ਤੱਕ ਛੱਡ ਆਵੇਂ ਤਾਂ ਰੱਬ ਤੇਰੀ ਭਲੀ ਕਰੂਗਾ। ਸਾਡੀ ਬੱਸ ਟੱਪ ਗਈ ਵੇ ਪੁੱਤ, ਘਰੇ ਜਵਾਕ ਉਡੀਕਦੇ ਹੋਣਗੇ।" ਉਸ ਔਰਤ ਨੇ ਇਸ ਤਰ੍ਹਾਂ ਤਰਲੇ ਕੀਤੇ ਕਿ ਛਿੰਦਾ ਉਹਨਾਂ ਨੂੰ ਨਾਂਹ ਨਹੀਂ ਕਰ ਸਕਿਆ। ਮੈਂ ਛਿੰਦੇ ਨੂੰ ਬੜਾ ਰੋਕਿਆ ਕਿ ਯਾਰ, ਆਪਾਂ ਕੀ ਲੈਣਾ, ਉੱਧਰ ਪ੍ਰੀਤੀ ਉਡੀਕਦੀ ਹੋਣੀ ਆ। ਪਰੰਤੂ ਛਿੰਦੇ ਨੇ ਹੱਸਦਿਆਂ ਹੱਸਦਿਆਂ ਕਿਹਾ, ਇਹ ਵੀ ਚੀਜ਼ਾਂ ਮੇਰੀ ਪ੍ਰੀਤੀ ਨੇ ਹੀ ਮੈਨੂੰ ਸਿਖਾਈਆਂ ਕਿ ਪਹਿਲਾਂ ਦੂਜਿਆਂ ਦੀ ਮਦਦ ਕਰਨੀ ਚਾਹੀਦੀ ਹੈ। ਉਹ ਹਰ ਵਾਰ ਮੈਨੂੰ ਇਹੀ ਕਹਿੰਦੀ ਸੀ ਕਿ ਤੂੰ ਆਪਣੇ ਅੰਦਰ ਦੀ ਇਨਸਾਨੀਅਤ ਨੂੰ ਕਦੇ ਖਤਮ ਨਾ ਕਰੀਂ। ਅੱਜ ਤੱਕ ਕੀਤਾ ਹੀ ਕੀ ਹੈ? ਮੈਂ ਹਰ ਵਾਰ ਲੋਕਾਂ ਤੋਂ ਬਦ ਦੁਆਵਾਂ ਹੀ ਤਾਂ ਲਈਆਂ ਨੇ। ਪਿੰਡ ਵਿੱਚ ਹਰ ਕੋਈ ਮੇਰੇ ਤੋਂ ਨਫ਼ਰਤ ਕਰਦਾ। ਸ਼ਾਇਦ ਮੈਂ ਹੀ ਅੱਜ ਤੱਕ ਚੰਗਾ ਇਨਸਾਨ ਨਹੀਂ ਬਣ ਪਾਇਆ ਤੇ ਇਸ ਵਾਰ ਇੱਕ ਮੌਕਾ ਮਿਲਿਆ ਕਿਸੇ ਤੋਂ ਦੁਆਵਾਂ ਲੈਣ ਦਾ, ਤੇ ਇਹ ਮੌਕਾ ਮੈਂ ਕਿਸੇ ਵੀ ਹਾਲਤ ਵਿੱਚ ਗਵਾਉਣਾ ਨਹੀਂ ਚਾਹੁੰਦਾ। ਵੈਸੇ ਵੀ ਆਪਾਂ ਘਰੋਂ ਘੰਟਾ ਪਹਿਲਾਂ ਹੀ ਤੁਰ ਪਏ ਹਾਂ ਤੇ ਕੋਟ ਸ਼ਮੀਰ ਰਾਹ ਵਿੱਚ ਹੀ ਤਾਂ ਆਉਂਦਾ ਹੈ, ਜਾਂਦੇ ਜਾਂਦੇ ਛੱਡ ਜਾਵਾਂਗੇ। ਮੈਨੂੰ ਪਤਾ ਜਦ ਪ੍ਰੀਤੀ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਮੈਂ ਪਹਿਲੀ ਵਾਰ ਕਿਸੇ ਦੀ ਮਦਦ ਕਰਕੇ ਦੁਆਵਾਂ ਲਈਆਂ ਨੇ, ਉਹ ਬਹੁਤ ਖੁਸ਼ ਹੋਵੇਗੀ। ਇੰਨਾ ਕਹਿੰਦਿਆਂ ਹੀ ਛਿੰਦੇ ਨੇ ਮੋਟਰਸਾਈਕਲ ਦੀ ਕਿੱਕ ਮਾਰੀ ਅਤੇ ਮੋਟਰਸਾਈਕਲ ਸਟਾਰਟ ਕਰ ਲਿਆ। ਮੈਂ ਫਿਰ ਛਿੰਦੇ ਨੂੰ ਰੋਕਦਿਆਂ ਕਿਹਾ, ਯਾਰ, ਆਪਾਂ ਨੂੰ ਦੇਰ ਨਾ ਹੋ ਜਾਵੇ ਕਦੇ। ਪਰ ਛਿੰਦੇ ਨੇ ਇਹ ਕਹਿ ਮੇਰੀ ਗੱਲ ਨੂੰ ਅਣਗੌਲਿਆ ਕਰ ਦਿੱਤਾ ਕਿ ਤੂੰ ਫਿਕਰ ਨਾ ਕਰ ਯਾਰਾ, ਮੈਂ ਮੇਰੀ ਪ੍ਰੀਤੀ ਨੂੰ ਲਏ ਬਿਨਾਂ ਨਹੀਂ ਜਾਂਦਾ। ਅਸੀਂ ਦੋਵੇਂ ਮੋਟਰਸਾਈਕਲ ਸਟਾਰਟ ਕਰ ਉਹਨਾਂ ਦੋਵਾਂ ਔਰਤਾਂ ਨੂੰ ਆਪਣੇ ਪਿੱਛੇ ਬਿਠਾ ਲਿਆ ਅਤੇ ਉੱਥੋਂ ਚੱਲ ਪਏ। ਗੱਲਾਂ ਕਰਦੇ ਕਰਦੇ ਅਸੀਂ ਚੰਦ ਮਿੰਟਾਂ ਵਿੱਚ ਹੀ ਕੋਟ ਸ਼ਮੀਰ ਜਾ ਪੁੱਜੇ। ਸਾਡਾ ਮੋਟਰਸਾਈਕਲ ਪੂਰੀ ਤੇਜ਼ ਸਪੀਡ 'ਤੇ ਸੀ, ਜਿਸ ਕਰਕੇ ਅਸੀਂ ਜਲਦੀ ਪੁੱਜ ਗਏ। ਅੱਡੇ ਉੱਤੇ ਪੁੱਜ ਅਸੀਂ ਉਹਨਾਂ ਨੂੰ ਉਤਰਨ ਲਈ ਕਿਹਾ, ਪਰ ਉਹ ਫਿਰ ਬੋਲੀਆਂ, ਵੇ ਪੁੱਤ, ਅੱਡੇ ਤੋਂ ਤਾਂ ਸਾਡਾ ਘਰ ਬਸ ਕੁਝ ਹੀ ਦੂਰੀ 'ਤੇ ਹੈ, ਖੇਤਾਂ ਵਿੱਚ ਪੁੱਤ ਸਾਡੀ ਕੋਠੀ ਹੈ, ਜੇ ਤੂੰ ਮਿਹਰਬਾਨੀ ਕਰਕੇ ਛੱਡ ਆਵੇਂ।
ਰੱਬ ਤੈਨੂੰ ਹਰ ਕਾਮਯਾਬੀ ਬਖਸ਼ੂ, ਤੇਰੇ ਤੇ ਸਦਾ ਮਿਹਰ ਬਣਾਈ ਰੱਖੇ ਵੇ ਪੁੱਤ। ਇਹ ਕੁਝ ਇਸ ਤਰ੍ਹਾਂ ਨਾਲ ਦੁਆਵਾਂ ਦੇਣ ਲੱਗੀਆਂ ਕਿ ਛਿੰਦਾ ਚਾਹ ਕੇ ਵੀ ਉਹਨਾਂ ਨੂੰ ਮਨ੍ਹਾ ਨਾ ਕਰ ਸਕਿਆ। ਮੈਂ ਤੇ ਛਿੰਦਾ ਫਿਰ ਮੋਟਰਸਾਈਕਲ ਲੈ ਕੇ ਖੇਤਾਂ ਵਾਲੇ ਰਾਹ ਚੱਲ ਪਏ। ਉਹ ਰਾਹ ਬਿਲਕੁਲ ਸੁੰਨਸਾਨ ਪਿਆ ਸੀ। ਉੱਧਰ ਕੋਈ ਚਿੜੀ ਦੀ ਵੀ ਆਵਾਜ਼ ਨਹੀਂ ਸੁਣਾਈ ਦੇ ਰਹੀ ਸੀ। ਘੋਰ ਹਨੇਰਾ ਤੇ ਉੱਤੋਂ ਸੁੰਨਸਾਨ ਰਾਹ, ਜਿਸ ਨੂੰ ਦੇਖ ਚੰਗਾ ਭਲਾ ਇਨਸਾਨ ਵੀ ਡਰ ਜਾਵੇ। ਮੈਂ ਮੂੰਹ ਵਿੱਚ ਬੁੜਬੁੜਾਪੇ ਕਰਦਾ ਛਿੰਦੇ ਦੇ ਨਾਲ ਮੋਟਰਸਾਈਕਲ ਚਲਾਉਂਦਾ ਜਾ ਰਿਹਾ ਸੀ ਕਿ ਇੰਨੇ ਨੂੰ ਆਪ ਤਾਂ ਮਰਨਾ ਹੀ ਹੈ, ਨਾਲੇ ਕੰਜਰ ਮੈਨੂੰ ਮਰਾਵੇਗਾ। ਮੈਂ ਹਾਲੇ ਕਹਿ ਕੇ ਹੀ ਹਟਿਆ ਸੀ ਕਿ ਇੰਨੇ ਨੂੰ ਅੱਗੇ ਇੱਕ ਮੋਟਰਸਾਈਕਲ ਨੇ ਸਾਡੇ ਮੂਹਰੇ ਆ ਮੋਟਰਸਾਈਕਲ ਰੋਕ ਲਿਆ। ਸਾਡੇ ਵੀ ਇੱਕਦਮ ਬ੍ਰੇਕ ਲੱਗੇ। ਜਦ ਅਸੀਂ ਥੋੜ੍ਹਾ ਧਿਆਨ ਨਾਲ ਦੇਖਿਆ ਤਾਂ ਉਹ ਮੋਟਰਸਾਈਕਲ ਪੁਲਿਸ ਵਾਲਿਆਂ ਦਾ ਸੀ। ਉਹਨਾਂ ਨੇ ਸਾਨੂੰ ਥੱਲੇ ਉਤਰਨ ਲਈ ਕਿਹਾ। ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਜਲਦੀ ਹੈ, ਅਸੀਂ ਘਰ ਜਾਣਾ ਹੈ, ਪਰੰਤੂ ਉਹਨਾਂ ਨੇ ਜ਼ੋਰ ਦੀ ਸਾਨੂੰ ਦਬਕੀ ਮਾਰੀ, ਜਿਸ ਕਾਰਨ ਅਸੀਂ ਥੱਲੇ ਉਤਰ ਗਏ। ਕਿੱਥੋਂ ਆਏ ਹੋ? ਇੰਨੀ ਰਾਤ ਨੂੰ ਇੱਥੇ ਕੀ ਕਰਦੇ ਹੋ? ਉਹਨਾਂ ਨੇ ਸਾਡੇ ਕੋਲੋਂ ਪੁੱਛ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਔਰਤਾਂ ਨੇ ਪੁਲਿਸ ਨੂੰ ਦੇਖਦਿਆਂ ਹੀ ਚੁੰਨੀ ਨਾਲ ਆਪਣਾ ਮੂੰਹ ਛੁਪਾ ਲਿਆ, ਜਿਸ ਕਾਰਨ ਪੁਲਿਸ ਨੂੰ ਥੋੜ੍ਹੀ ਗੜਬੜ ਮਹਿਸੂਸ ਹੋਈ। ਉਹਨਾਂ ਨੇ ਬਿਨਾਂ ਸਾਡੀ ਗੱਲ ਸੁਣੇ ਸਾਡੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ। ਮੇਰੇ ਮੂੰਹ ਵਿੱਚੋਂ ਥੋੜ੍ਹੀ ਥੋੜ੍ਹੀ ਸ਼ਰਾਬ ਦੀ ਸਮੈਲ ਆ ਰਹੀ ਸੀ, ਕਿਉਂਕਿ ਮੈਂ ਘਰੋਂ ਤੁਰਨ ਲੱਗੇ ਇੱਕ ਪੈਗ ਲਗਾ ਕੇ ਤੁਰਿਆ ਸੀ, ਪਰ ਛਿੰਦਾ ਉਸ ਸਮੇਂ ਬਿਲਕੁਲ ਸੋਫੀ ਸੀ। ਮੇਰੇ ਮੂੰਹੋਂ ਦਾਰੂ ਦੀ ਸਮੈਲ ਆਉਂਦੀ ਮਹਿਸੂਸ ਕਰ ਪੁਲਿਸ ਵਾਲੇ ਨੇ ਗੁੱਸੇ ਵਿੱਚ ਪੁੱਛਿਆ, ਤੁਸੀਂ ਨਸ਼ੇ ਕਰਦੇ ਹੋ? ਤੇ ਇਹ ਬੀਬੀਆਂ ਕੌਣ ਨੇ ਜਿਨ੍ਹਾਂ ਨੂੰ ਤੁਸੀਂ ਪਿੱਛੇ ਬਿਠਾਈ ਫਿਰਦੇ ਹੋ? ਛਿੰਦੇ ਨੇ ਹੱਥ ਜੋੜਦੇ ਕਿਹਾ, ਨਹੀਂ ਜਨਾਬ, ਅਸੀਂ ਨਸ਼ੇੜੀ ਨਹੀਂ ਹਾਂ ਤੇ ਆਹ ਬੀਬੀਆਂ ਨੂੰ ਅਸੀਂ ਨਹੀਂ ਜਾਣਦੇ। ਅਸੀਂ ਤਾਂ ਇਹਨਾਂ ਨੂੰ ਘਰ ਛੱਡਣ ਚੱਲੇ ਸਾਂ। ਪੁੱਛ ਲਵੋ ਭਲਾ ਇਹਨਾਂ ਬੀਬੀਆਂ ਨੂੰ। ਉਹਨਾਂ ਵਿੱਚੋਂ ਇੱਕ ਥਾਣੇਦਾਰ ਨੇ ਬੀਬੀਆਂ ਤੋਂ ਪੁੱਛਿਆ, ਪਰ ਉਹ ਔਰਤਾਂ ਚੁੱਪ ਹੋ ਗਈਆਂ। ਪੁਲਿਸ ਨੇ ਸਾਡੀਆਂ ਜੇਬਾਂ ਦੀ ਤਲਾਸ਼ੀ ਲਈ, ਪਰੰਤੂ ਸਾਡੀ ਜੇਬ ਵਿੱਚੋਂ ਉਹਨਾਂ ਨੂੰ ਕੁਝ ਨਹੀਂ ਮਿਲਿਆ। ਫਿਰ ਪੁਲਿਸ ਨੇ ਰੋਹਬ ਨਾਲ ਉਹਨਾਂ ਔਰਤਾਂ ਨੂੰ ਪੁੱਛਿਆ, ਜਿਸ ਕਾਰਨ ਉਹਨਾਂ ਵਿੱਚੋਂ ਇੱਕ ਔਰਤ, ਜੋ ਦੇਖਣ ਵਿੱਚ ਭੋਲੀ ਭਾਲੀ ਜਾਪਦੀ ਸੀ, ਉਸ ਨੇ ਡਰ ਦੇ ਮਾਰੇ ਆਪਣੇ ਹੱਥ ਵਿੱਚ ਪਕੜਿਆ ਕੱਪੜਿਆਂ ਦਾ ਝੋਲਾ ਥੱਲੇ ਸੁੱਟ ਦਿੱਤਾ। ਪੁਲਿਸ ਨੇ ਝੱਟ ਝੋਲਾ ਚੱਕ ਉਸ ਨੂੰ ਫਰੋਲਣਾ ਸ਼ੁਰੂ ਕਰ ਦਿੱਤਾ, ਜਿਸ ਵਿੱਚੋਂ ਪੁਲਿਸ ਨੂੰ ਨਸ਼ੇ ਦੀ ਡੱਬੀ ਬਰਾਮਦ ਹੋਈ। ਉਸ ਡੱਬੀ ਵਿੱਚ ਚਿੱਟੇ ਦੀਆਂ ਗੋਲੀਆਂ ਸਨ, ਜਿਸ ਨੂੰ ਦੇਖ ਮੈਂ ਤੇ ਛਿੰਦਾ ਹੈਰਾਨ ਰਹਿ ਗਏ।
ਦੇਖਦੇ ਹੀ ਦੇਖਦੇ ਪੁਲਿਸ ਨੇ ਦੂਸਰੀ ਔਰਤ ਤੋਂ ਵੀ ਉਸਦਾ ਹੱਥ ਵਿੱਚ ਪਕੜਿਆ ਝੋਲਾ ਖੋਹ ਲਿਆ, ਜਿਸ ਵਿੱਚੋਂ ਵੀ ਕਾਫੀ ਸਾਰਾ ਨਸ਼ਾ ਬਰਾਮਦ ਹੋਇਆ। ਉਹਨਾਂ ਔਰਤਾਂ ਨੂੰ ਕਹਿਣ ਦੀ ਬਜਾਏ ਪੁਲਿਸ ਨੇ ਸਾਨੂੰ ਝਿੜਕਣਾ ਸ਼ੁਰੂ ਕਰ ਦਿੱਤਾ ਕਿ ਤੁਸੀਂ ਔਰਤਾਂ ਤੋਂ ਇਹ ਕੰਮ ਕਰਵਾਉਂਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ। ਇਸ ਦੇ ਨਾਲ ਹੀ ਪੁਲਿਸ ਨੇ ਇੱਕ ਇੱਕ ਡੰਡਾ ਸਾਡੇ ਖਿੱਚ ਕੇ ਮਾਰਿਆ। ਪੁਲਿਸ ਦਾ ਡੰਡਾ ਇੰਨੀ ਜ਼ੋਰ ਦਾ ਵੱਜਿਆ ਕਿ ਮੇਰੇ ਤੇ ਛਿੰਦੇ ਦੀ ਚੀਕ ਨਿਕਲ ਗਈ। ਸਾਡੀ ਤੜਫ ਦੇਖ ਉਹ ਔਰਤਾਂ ਇੰਨਾ ਜ਼ਿਆਦਾ ਡਰ ਗਈਆਂ ਕਿ ਉਹਨਾਂ ਨੇ ਆਪਣੇ ਮੂੰਹੋਂ ਕੁਝ ਨਾ ਬੋਲਿਆ। ਅਸੀਂ ਵਾਰ-ਵਾਰ ਆਪਣੀ ਸਫਾਈ ਪੇਸ਼ ਕਰਦੇ ਰਹੇ, ਪਰੰਤੂ ਪੁਲਿਸ ਨੇ ਸਾਡੀ ਇੱਕ ਨਾ ਸੁਣੀ। ਟਾਈਮ ਬੀਤਦਾ ਜਾ ਰਿਹਾ ਸੀ। ਰਾਤ ਦੇ 8 ਵੱਜ ਚੁੱਕੇ ਸਨ। ਛਿੰਦੇ ਨੂੰ ਸਿਰਫ 9 ਵਜੇ ਤੱਕ ਪਹੁੰਚਣ ਦਾ ਖਿਆਲ ਸੀ। ਉਸ ਨੇ ਆਪਣੀ ਜੇਬ ਵਿੱਚੋਂ ਫੋਨ ਕੱਢ ਅਤੇ ਤੈਨੂੰ ਲਗਾਉਣਾ ਸ਼ੁਰੂ ਕੀਤਾ ਕਿ ਉਸਨੇ ਦੇਖਿਆ ਉਸਦੇ ਫੋਨ ਦੀ ਬੈਟਰੀ ਬਿਲਕੁਲ ਡੈੱਡ ਹੋਈ ਪਈ ਸੀ। ਫਿਰ ਛਿੰਦੇ ਨੇ ਮੇਰੇ ਕੋਲੋਂ ਫੋਨ ਮੰਗਿਆ। ਮੈਂ ਆਪਣੀਆਂ ਦੋਨਾਂ ਜੇਬਾਂ ਵਿੱਚੋਂ ਫਰੋਲਿਆ, ਪਰ ਫੋਨ ਜੇਬ ਵਿੱਚ ਨਹੀਂ ਸੀ। ਮੈਂ ਆਪਣਾ ਫੋਨ ਜਲਦੀ-ਜਲਦੀ ਵਿੱਚ ਘਰ ਹੀ ਭੁੱਲ ਆਇਆ ਸੀ। ਪੁਲਿਸ ਨੇ ਸਾਨੂੰ ਹੱਥ ਪੈਰ ਮਾਰਦਿਆਂ ਦੇਖ ਸਾਰਿਆਂ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਤੇ ਨਾਲ ਹੀ ਉਹਨਾਂ ਨੇ ਥਾਣੇ ਵਿੱਚ ਫੋਨ ਕਰ ਇੱਕ ਪੁਲਿਸ ਦੀ ਗੱਡੀ ਮੰਗਵਾ ਲਈ। ਸਾਨੂੰ ਸਾਰਿਆਂ ਨੂੰ ਥਾਣੇ ਲੈ ਗਏ। ਛਿੰਦੇ ਨੇ ਉਹਨਾਂ ਅੱਗੇ ਬਹੁਤ ਤਰਲੇ ਕੀਤੇ, ਪਰ ਪੁਲਿਸ ਨੇ ਉਸਦੀ ਇੱਕ ਨਾ ਸੁਣੀ। ਉਹਨਾਂ ਔਰਤਾਂ ਨੇ ਵੀ ਡਰਦੇ ਮਾਰੇ ਸਾਡੀ ਸਾਈਡ ਨਾ ਲਈ। ਦੇਖਦਿਆਂ ਹੀ ਦੇਖਦਿਆਂ ਅੱਧਾ ਘੰਟਾ ਹੋਰ ਬੀਤ ਗਿਆ। ਛਿੰਦੇ ਨੇ ਇੱਕ ਵਾਰ ਕੋਸ਼ਿਸ਼ ਕੀਤੀ ਕਿ ਉਹ ਉੱਥੋਂ ਭੱਜ ਕੇ ਨਿਕਲ ਜਾਵੇ, ਪਰ ਉਸ ਦੀ ਇਸ ਹਰਕਤ ਨੇ ਪੁਲਿਸ ਨੂੰ ਹੋਰ ਭੜਕਾ ਦਿੱਤਾ, ਜਿਸ ਕਾਰਨ ਪੁਲਿਸ ਨੇ ਉਸ ਦੀਆਂ ਗੱਲਾਂ ਉੱਤੇ ਵਿਸ਼ਵਾਸ ਨਾ ਕਰਿਆ। ਪੁਲਿਸ ਕੋਲ ਬੰਦੂਕ ਸੀ, ਜਿਸ ਦੇ ਕਾਰਨ ਉਹਨਾਂ ਨੇ ਸਾਨੂੰ ਕਾਬੂ ਕਰੀ ਰੱਖਿਆ। ਸਾਨੂੰ ਪਕੜ ਕੇ ਬਠਿੰਡੇ ਲਿਜਾਇਆ ਗਿਆ। ਛਿੰਦੇ ਦਾ ਦਿਲੋ ਦਿਮਾਗ ਤੇਰੇ ਕੋਲ ਜਾਣ ਲਈ ਤੜਫ ਰਿਹਾ ਸੀ। ਪੂਰੀ ਰਾਤ ਅਸੀਂ ਜੇਲ੍ਹ ਵਿੱਚ ਬੰਦ ਰਹੇ। ਇੱਕ ਪਲ ਵੀ ਛਿੰਦੇ ਨੇ ਰੋਣ ਤੋਂ ਸਾਹ ਨਾ ਲਿਆ। ਹੁਣ ਉਹ ਹਰ ਪਲ, ਹਰ ਘੜੀ ਤੇਰੇ ਬਾਰੇ ਸੋਚ ਕੇ ਤੜਫਦਾ ਰਿਹਾ। ਅਗਲੇ ਦਿਨ ਵੀ ਪੁਲਿਸ ਨੇ ਤਹਿਕੀਕਾਤ ਜਾਰੀ ਰੱਖੀ। ਛਿੰਦੇ ਦੇ ਘਰ ਵਿੱਚ ਸਭ ਇਹੀ ਸੋਚਦੇ ਸਨ ਕਿ ਛਿੰਦਾ ਤੈਨੂੰ ਲੈਣ ਲਈ ਗਿਆ ਹੋਇਆ ਹੈ ਤੇ ਉੱਧਰੋਂ ਮੈਂ ਤਾਇਆ ਜੀ ਨੂੰ ਨਹੀਂ ਦੱਸ ਕੇ ਆਇਆ ਸੀ। ਉਹ ਸਾਰਾ ਦਿਨ ਮੈਨੂੰ ਲੱਭਦੇ ਰਹੇ। ਮਗਰੋਂ ਛਿੰਦੇ ਦੇ ਬਾਪੂ ਦੇ ਦੱਸਣ 'ਤੇ ਉਹਨਾਂ ਨੇ ਸੋਚ ਲਿਆ ਕਿ ਅਸੀਂ ਸਹੀ ਸਲਾਮਤ ਹੋਵਾਂਗੇ, ਜਿਸ ਕਾਰਨ ਸਾਡੇ 2-3 ਦਿਨ ਇਸ ਤਰ੍ਹਾਂ ਜੇਲ੍ਹ ਵਿੱਚ ਬੰਦ ਰਹਿੰਦਿਆਂ ਗੁਜ਼ਰੇ। ਫਿਰ ਆਖਰ ਸਾਡੇ ਘਰ ਤੱਕ ਖ਼ਬਰ ਭੇਜੀ ਗਈ, ਅਸੀਂ ਪੁਲਿਸ ਦੀ ਹਿਰਾਸਤ ਵਿੱਚ ਹਾਂ। ਛਿੰਦੇ ਦਾ ਬਾਪੂ ਅਤੇ ਮੇਰੇ ਤਾਇਆ ਜੀ ਤੁਰੰਤ ਜੇਲ੍ਹ ਵਿੱਚ ਪੁੱਜੇ। ਤਾਇਆ ਜੀ ਦੀ ਕੁਝ ਅਫ਼ਸਰਾਂ ਨਾਲ ਜਾਣ ਪਹਿਚਾਣ ਸੀ। ਉਹਨਾਂ ਨੇ ਸਾਡੇ ਬੇਗੁਨਾਹ ਹੋਣ ਦੀ ਗੁਜ਼ਾਰਿਸ਼ ਕੀਤੀ, ਪਰ ਪੁਲਿਸ ਨੂੰ ਛਿੰਦੇ ਦੇ ਅਤੀਤ ਬਾਰੇ ਅਤੇ ਪਿੰਡ ਵਿੱਚ ਸਾਨੂੰ ਲੈ ਕੇ ਲੋਕਾਂ ਦੀ ਸੋਚ ਬਾਰੇ ਸਭ ਕੁਝ ਪਤਾ ਚੱਲ ਚੁੱਕਿਆ ਸੀ।
ਇਸ ਲਈ ਉਹਨਾਂ ਦਾ ਸਾਨੂੰ ਬੇਗੁਨਾਹ ਸਮਝਣਾ ਔਖਾ ਜਾਪ ਰਿਹਾ ਸੀ। ਫਿਰ ਤਾਇਆ ਜੀ ਨੇ ਉਹਨਾਂ ਔਰਤਾਂ ਬਾਰੇ ਪੁੱਛ ਪੜਤਾਲ ਕਰਨੀ ਸ਼ੁਰੂ ਕੀਤੀ। ਛਿੰਦਾ ਜੇਲ੍ਹ ਵਿੱਚ ਬੰਦ ਕਮਰੇ ਵਿੱਚ ਆਪਣੇ ਆਪ ਅਤੇ ਆਪਣੀ ਕਿਸਮਤ ਨੂੰ ਕੋਸ ਰਿਹਾ ਸੀ। ਉਸ ਨੂੰ ਤੇਰੇ ਵਿਆਹ ਦਾ ਦਿਨ ਯਾਦ ਸੀ, ਜਿਸ ਨੂੰ ਚੇਤੇ ਕਰ ਉਹ ਅੰਦਰੋਂ ਅੰਦਰੀ ਘੁਲੀ ਜਾ ਰਿਹਾ ਸੀ। ਤੇਰੇ ਵਿਆਹ ਵਿੱਚ ਵੀ ਜਮਾਂ ਇੱਕ ਦਿਨ ਬਾਕੀ ਰਹਿ ਗਿਆ ਸੀ। ਛਿੰਦਾ ਨਹੀਂ ਚਾਹੁੰਦਾ ਸੀ ਕਿ ਤੂੰ ਉਸ ਤੋਂ ਇਲਾਵਾ ਕਿਸੇ ਹੋਰ ਨਾਲ ਵਿਆਹ ਕਰਵਾਵੇਂ। ਉੱਧਰ ਤਾਇਆ ਜੀ ਹੋਰਾਂ ਨੇ ਵੀ ਕੋਈ ਕਸਰ ਬਾਕੀ ਨਹੀਂ ਸੀ ਛੱਡੀ ਸਾਨੂੰ ਛੁਡਾਉਣ ਵਿੱਚ। ਅਗਲੇ ਦਿਨ ਤਹਿਕੀਕਾਤ ਕਰਨ ਮਗਰੋਂ ਪਤਾ ਚੱਲਿਆ ਕਿ ਉਹ ਔਰਤਾਂ ਉਸ ਪਿੰਡ ਦੀਆਂ ਹੈ ਹੀ ਨਹੀਂ ਸੀ। ਉਹ ਇੱਕ ਨਸ਼ੇ ਵੇਚਣ ਦਾ ਧੰਦਾ ਕਰਨ ਵਾਲੀਆਂ ਔਰਤਾਂ ਸਨ। ਕਾਫ਼ੀ ਜ਼ੋਰ ਦਬਾਅ ਪਵਾ ਕੇ ਜਦ ਉਹਨਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਆਪਣਾ ਜ਼ੁਲਮ ਕਬੂਲ ਕਰ ਲਿਆ। ਪੁਲਿਸ ਨੇ ਵੀ ਮਾਮਲਾ ਰਫ਼ਾ-ਦਫ਼ਾ ਕਰ ਸਾਨੂੰ ਛੱਡ ਦਿੱਤਾ। ਜਿਸ ਦਿਨ ਤੇਰਾ ਵਿਆਹ ਸੀ, ਉਸ ਦਿਨ ਅਸੀਂ ਪੁਲਿਸ ਦੀ ਹਿਰਾਸਤ ਵਿੱਚੋਂ ਰਿਹਾਅ ਹੋਏ। ਛਿੰਦਾ ਉਸੇ ਪੈਰੀਂ ਬਿਨਾਂ ਕੁਝ ਸੋਚਿਆਂ ਸਮਝਿਆਂ ਆਪਣੇ ਹੋਸ਼ ਹਵਾਸ ਖੋਏ ਤੇਰੇ ਕੋਲ ਆਉਣ ਲਈ ਚੱਲ ਪਿਆ। ਉਸ ਨੂੰ ਬਿਲਕੁਲ ਚੇਤਾ ਨਹੀਂ ਸੀ ਕਿ ਅਜਿਹਾ ਕਰਨ ਨਾਲ ਉਸ ਨਾਲ ਕੀ ਬੀਤੇਗੀ। ਮੈਂ ਉੱਥੇ ਖੜ੍ਹਾ ਛਿੰਦੇ ਨੂੰ ਆਵਾਜ਼ਾਂ ਮਾਰਦਾ ਰਿਹਾ, ਪਰ ਛਿੰਦੇ ਨੇ ਮੇਰੀ ਇੱਕ ਵੀ ਨਾ ਸੁਣੀ। ਫਿਰ ਤਾਇਆ ਜੀ ਦੇ ਕਹਿਣ 'ਤੇ ਮੈਂ ਆਪਣਾ ਮੋਟਰਸਾਈਕਲ ਕੱਢ ਉਸ ਦੇ ਪਿੱਛੇ ਚੱਲ ਪਿਆ, ਪਰ ਛਿੰਦਾ ਮੇਰੇ ਤੋਂ ਕਾਫ਼ੀ ਦੂਰ ਨਿਕਲ ਚੁੱਕਿਆ ਸੀ। ਛਿੰਦੇ ਨੇ ਬਹੁਤ ਕੋਸ਼ਿਸ਼ ਕੀਤੀ ਕਿ ਉਹ ਟਾਈਮ ਸਿਰ ਪਹੁੰਚ ਵਿਆਹ ਹੋਣ ਤੋਂ ਰੋਕ ਸਕੇ, ਪਰ ਜਦ ਉਹ ਪਹੁੰਚਿਆ ਤਾਂ ਉਸ ਸਮੇਂ ਤੇਰੀਆਂ ਲਾਵਾਂ ਗੁਰੂ ਦੀ ਹਜ਼ੂਰੀ ਵਿੱਚ ਸ਼ੁਰੂ ਹੋ ਚੁੱਕੀਆਂ ਸਨ। ਮੈਂ ਵੀ ਖ਼ਬਰੇ ਉਸੇ ਵਕਤ ਉੱਥੇ ਹੀ ਮੌਜੂਦ ਖੜ੍ਹਾ ਹੋ ਗਿਆ। ਜਿੰਨੇ ਨੂੰ ਛਿੰਦਾ ਕੋਈ ਅਗਲੇ ਕਦਮ ਪੁੱਟਦਾ, ਤੇਰੀ ਭੂਆ ਬਲਜੀਤ ਦੀ ਸਾਡੇ ਉੱਪਰ ਨਜ਼ਰ ਪੈ ਗਈ। ਉਹ ਬਿਨਾਂ ਕੋਈ ਹੰਗਾਮਾ ਕੀਤੇ ਇੱਕ ਪਾਸੇ ਲੈ ਗਈ ਅਤੇ ਆਪਣੀ ਝੋਲੀ ਦਾ ਪੱਲਾ ਕੀਤਾ ਅਤੇ ਕਹਿਣ ਲੱਗੀ, ਵੇ ਪੁੱਤ, ਤੂੰ ਸਾਡੀ ਪ੍ਰੀਤੀ ਦੀਆਂ ਖੁਸ਼ੀਆਂ ਨੂੰ ਨਜ਼ਰ ਨਾ ਲਾ। ਮੈਂ ਤੇਰੇ ਅੱਗੇ ਪ੍ਰੀਤੀ ਦੀਆਂ ਖੁਸ਼ੀਆਂ ਦੀ ਭੀਖ ਮੰਗਦੀ ਹਾਂ। ਚਲਾ ਜਾ ਇੱਥੋਂ। ਉਹ ਵਿੱਕੀ ਨਾਲ ਵਿਆਹ ਕਰਵਾ ਕੇ ਖੁਸ਼ ਰਵੇਗੀ। ਆਪਣੇ ਨਾਲ ਲਿਜਾ ਕੇ ਸਾਡੀ ਪ੍ਰੀਤੀ ਦੀ ਜ਼ਿੰਦਗੀ ਖ਼ਰਾਬ ਨਾ ਕਰ। ਇਸ ਤਰ੍ਹਾਂ ਕਿੰਨਾ ਹੀ ਚਿਰ ਭੂਆ ਬਲਜੀਤ ਛਿੰਦੇ ਅੱਗੇ ਤਰਲੇ ਕਰਦੀ ਰਹੀ। ਇਸ ਦੇ ਨਾਲ ਹੀ ਉਸਨੇ ਇਹ ਵੀ ਕਿਹਾ ਕਿ ਉਹ ਪ੍ਰੀਤੀ ਨੂੰ ਦੁਬਾਰਾ ਕਦੇ ਨਾ ਮਿਲੇ। ਛਿੰਦੇ ਨੂੰ ਵੀ ਅਹਿਸਾਸ ਹੋਇਆ ਅਤੇ ਉਸਦੇ ਦਿਲ ਨੂੰ ਠੇਸ ਪੁੱਜੀ ਕਿ ਜਦੋਂ ਮੈਂ ਹੀ ਨਹੀਂ ਆਪਣੇ ਕਹੇ ਬੋਲ ਪੂਰੇ ਕਰ ਸਕਿਆ ਤਾਂ ਹੁਣ ਇਸ ਵਿੱਚ ਭਲਾ ਪ੍ਰੀਤੀ ਹੋਰ ਕੀ ਕਰ ਸਕਦੀ ਸੀ। ਛਿੰਦੇ ਨੇ ਤੇਰਾ ਸਾਰਾ ਵਿਆਹ ਲੁਕ ਕੇ ਵਿੱਕੀ ਨਾਲ ਹੁੰਦਾ ਦੇਖਿਆ। ਉਸਨੇ ਮੈਨੂੰ ਵੀ ਤੈਨੂੰ ਕੁਝ ਦੱਸਣ ਤੋਂ ਮਨ੍ਹਾ ਕਰ ਦਿੱਤਾ ਅਤੇ ਆਪਣੀ ਕਸਮ ਪਵਾ ਦਿੱਤੀ। ਆਪਣੀ ਮਹਿਬੂਬਾ ਨੂੰ ਕਿਸੇ ਹੋਰ ਦੀ ਹੋਣ ਬਾਰੇ ਸੋਚ ਕੇ ਵੀ ਆਪਣੀ ਰੂਹ ਕੰਬ ਉੱਠਦੀ ਹੈ। ਫਿਰ ਇਹ ਸੋਚ, ਛਿੰਦੇ ਨੇ ਤਾਂ ਆਪਣੇ ਅੱਖੀਂ ਤੇਰਾ ਵਿਆਹ ਹੁੰਦਾ ਦੇਖਿਆ, ਫਿਰ ਉਸ ਉੱਤੇ ਕੀ ਬੀਤੀ ਹੋਵੇਗੀ। ਵਿਆਹ ਹੋ ਜਾਣ ਤੋਂ ਬਾਅਦ ਛਿੰਦਾ ਇਹ ਸਭ ਸਹਿਣ ਨਹੀਂ ਕਰ ਸਕਿਆ।
ਤੇ ਉਹ ਠੋਕਰਾਂ ਖਾਂਦਾ ਹੋਇਆ ਠੇਕੇ ਉੱਤੇ ਜਾ ਪੁੱਜਿਆ। ਪੂਰੀ ਦੀ ਪੂਰੀ ਸ਼ਰਾਬ ਦੀ ਬੋਤਲ ਉਸਨੇ ਇੱਕੋ ਸਾਹ ਵਿੱਚ ਅੰਦਰ ਖਿੱਚ ਲਈ। ਮੈਂ ਛਿੰਦੇ ਦੀ ਇਹ ਹਾਲਤ ਨਹੀਂ ਦੇਖ ਸਕਦਾ ਸੀ। ਮੈਂ ਉਸਨੂੰ ਬਹੁਤ ਰੋਕਿਆ, ਪਰ ਉਹ ਲਗਾਤਾਰ ਪੀਂਦਾ ਰਿਹਾ। ਸ਼ਰਾਬ ਦੇ ਨਸ਼ੇ ਵਿੱਚ ਉਸਦੇ ਇਹੋ ਬੋਲ ਸੀ, ਮੇਰੀ ਪ੍ਰੀਤੀ ਹੁਣ ਖੁਸ਼ ਰਹੇਗੀ, ਮੈਂ ਵੀ ਬਹੁਤ ਖੁਸ਼ ਹਾਂ ਕਿਉਂਕਿ ਮੇਰੀ ਪ੍ਰੀਤੀ ਖੁਸ਼ ਹੈ। ਪਰ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਬਾਈ। ਇੰਨਾ ਕਹਿੰਦਿਆਂ ਹੀ ਛਿੰਦੇ ਦੇ ਹੱਥ ਵਿੱਚ ਪਕੜਿਆ ਗਲਾਸ ਥੱਲੇ ਡਿੱਗ ਗਿਆ। ਮੈਂ ਛਿੰਦੇ ਨੂੰ ਸਹਾਰਾ ਦਿੰਦੇ ਕਿਹਾ, ਕਿਹੜੀ ਗੱਲ ਯਾਰਾ, ਕੀ ਨਹੀਂ ਸਮਝ ਆਇਆ ਤੈਨੂੰ? ਛਿੰਦਾ ਕਹਿੰਦਾ, ਪ੍ਰੀਤੀ ਕਹਿੰਦੀ ਸੀ ਕਿ ਆਪਣੇ ਅੰਦਰ ਦੀ ਇਨਸਾਨੀਅਤ ਨੂੰ ਨਾ ਕਦੇ ਮਰਨ ਦੇਵੀਂ, ਪਰ ਜਦ ਮੈਂ ਇਨਸਾਨੀਅਤ ਦਾ ਫਰਜ਼ ਨਿਭਾਇਆ ਤੇ ਆਪਣੇ ਦਿਲ ਦੀ ਸੁਣੀ ਤੇ ਉਸ ਔਰਤ ਦੀ ਬਿਨਾਂ ਕੁਝ ਸੋਚਿਆ ਸਮਝਿਆ ਮਦਦ ਕੀਤੀ, ਤਾਂ ਉਸ ਦਾ ਸਿਲਾ ਮੈਨੂੰ ਇਹ ਮਿਲਿਆ। ਜਦੋਂ ਤੱਕ ਮੈਂ ਨਸ਼ੇੜੀ ਸੀ, ਲੋਕਾਂ ਦੀ ਪਰਵਾਹ ਨਹੀਂ ਸੀ ਕਰਦਾ, ਨਾ ਕਿਸੇ ਦੀ ਮਦਦ ਕਰਦਾ ਤੇ ਨਾ ਹੀ ਕਿਸੇ ਦੀਆਂ ਦੁਆਵਾਂ ਦੀ ਫਿਕਰ ਸੀ, ਉਦੋਂ ਜ਼ਿੰਦਗੀ ਖੁਸ਼ਹਾਲ ਸੀ। ਪਰ ਅੱਜ ਜਦ ਮੈਂ ਕੋਈ ਭਲਾ ਕੰਮ ਕਰਨ ਲੱਗਿਆ ਤਾਂ ਲੋਕਾਂ ਨੂੰ ਇਸ ਵਿੱਚ ਵੀ ਮੇਰਾ ਕੋਈ ਗੁਨਾਹ ਨਜ਼ਰ ਆਇਆ। ਕੀ ਇੱਕ ਵਾਰ ਆਪਣੇ ਦਾਮਨ 'ਤੇ ਲੱਗਿਆ ਦਾਗ ਉਸਦੀ ਪੂਰੀ ਜ਼ਿੰਦਗੀ ਨਾਲ ਚੱਲਦਾ ਹੈ? ਕੀ ਇੱਕ ਵਾਰ ਗਲਤੀ ਕਰਨ ਵਾਲਾ ਇਨਸਾਨ ਪੂਰੀ ਜ਼ਿੰਦਗੀ ਆਪਣੇ ਆਪ ਨੂੰ ਸਹੀ ਸਾਬਤ ਨਹੀਂ ਕਰ ਸਕਦਾ? ਇਸ ਤਰ੍ਹਾਂ ਛਿੰਦਾ ਕਿੰਨਾ ਹੀ ਚਿਰ ਸਵਾਲ 'ਤੇ ਸਵਾਲ ਕਰਦਾ ਰਿਹਾ, ਪਰ ਮੇਰੇ ਕੋਲ ਉਸ ਦੀਆਂ ਗੱਲਾਂ ਦਾ ਇੱਕ ਵੀ ਜਵਾਬ ਨਹੀਂ ਸੀ। ਤੈਨੂੰ ਪਹਿਲੀ ਵਾਰ ਮਿਲਣ ਤੋਂ ਬਾਅਦ ਜੇਕਰ ਛਿੰਦੇ ਨੇ ਦਿਲ ਖੋਲ੍ਹ ਕੇ ਪੀਤੀ ਤਾਂ ਉਹ ਦਿਨ ਸੀ ਤੇਰੇ ਵਿਆਹ ਦਾ। ਤੇਰੇ ਨਾਲ ਪਿਆਰ ਪਾ ਤਾਂ ਉਸਨੇ ਕਦੇ ਇਸ ਠੇਕੇ ਵੱਲ ਮੂੰਹ ਵੀ ਨਹੀਂ ਸੀ ਕੀਤਾ, ਪਰ ਜੋ ਉਸ ਦੀ ਉਸ ਦਿਨ ਹਾਲਤ ਹੋਈ ਸੀ, ਉਹ ਜਾਂ ਤਾਂ ਮੈਂ ਜਾਣਦਾ ਹਾਂ ਜਾਂ ਫਿਰ ਛਿੰਦਾ। ਕਾਫੀ ਦਿਨ ਬੀਤ ਜਾਣ ਮਗਰੋਂ ਹੌਲੀ-ਹੌਲੀ ਦਿਨ ਦਾ ਛਿਪਾ ਹੋਣ ਸ਼ੁਰੂ ਹੋ ਗਿਆ। ਹਨੇਰਾ ਵੀ ਹੁੰਦਾ ਜਾ ਰਿਹਾ ਸੀ। ਨਸ਼ੇ ਦੀ ਹਾਲਤ ਵਿੱਚ ਜਦ ਮੈਂ ਛਿੰਦੇ ਨੂੰ ਘਰ ਲੈ ਕੇ ਪੁੱਜਾ ਤਾਂ ਉਹ ਆਪਣੇ ਬਾਪੂ ਦੀ ਬੁੱਕਲ ਵਿੱਚ ਸਿਰ ਰੱਖ ਰੋਣ ਲੱਗ ਪਿਆ। ਮੈਂ ਛਿੰਦੇ ਨੂੰ ਉਸਦੇ ਘਰ ਛੱਡ ਚਲਾ ਗਿਆ। ਜਦ ਅਗਲੇ ਦਿਨ ਸਵੇਰ ਹੁੰਦਿਆਂ ਹੀ ਮੈਂ ਛਿੰਦੇ ਦੇ ਘਰ ਉਸਦਾ ਹਾਲ-ਚਾਲ ਪੁੱਛਣ ਲਈ ਗਿਆ ਤਾਂ ਦੇਖਿਆ ਛਿੰਦਾ ਹਾਲੇ ਵੀ ਰਾਤ ਦੇ ਨਸ਼ੇ ਵਿੱਚ ਧੁੱਤ ਪਿਆ ਹੋਇਆ ਸੀ ਤੇ ਉਸਦਾ ਬਾਪੂ ਆਪਣੇ ਪੁੱਤ ਨੂੰ ਨਸ਼ੇ ਵਿੱਚ ਇੱਕ ਵਾਰ ਫਿਰ ਤੋਂ ਧੁੱਤ ਹੋਏ ਦੇਖ ਉਸਦੇ ਬਾਪੂ ਨੂੰ ਬਹੁਤ ਭਾਰੀ ਝਟਕਾ ਲੱਗਿਆ। ਉਸਦੇ ਬਾਪੂ ਨੂੰ ਫਿਰ ਉਸਦਾ ਬੀਤਿਆ ਵਕਤ ਯਾਦ ਆਉਣ ਲੱਗਾ ਤੇ ਉਹ ਡਰ ਗਿਆ ਕਿ ਮੇਰਾ ਪੁੱਤ ਅੱਜ ਫਿਰ ਨਸ਼ੇ ਵਿੱਚ ਪੈ ਗਿਆ। ਇਸ ਸਦਮੇ ਨੂੰ ਉਹ ਸਹਿਣ ਨਾ ਕਰ ਸਕਿਆ ਤੇ ਉਸਦੇ ਬਾਪੂ ਨੇ ਦਮ ਤੋੜ ਦਿੱਤਾ।
ਉਸ ਨੂੰ ਦਿਲ ਦਾ ਦੌਰਾ ਪੈ ਜਾਣ ਕਾਰਨ ਉਸ ਦੀ ਮੌਤ ਹੋ ਗਈ। ਸਾਰੇ ਘਰ ਵਿੱਚ ਮਾਤਮ ਛਾ ਗਿਆ। ਛਿੰਦੇ ਦੀ ਮਾਂ ਅਤੇ ਭੈਣ ਨੇ ਉੱਚੀ-ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਛਿੰਦੇ ਨੂੰ ਕੁਝ ਅਹਿਸਾਸ ਨਹੀਂ ਹੋ ਰਿਹਾ ਸੀ ਕਿ ਘਰ ਵਿੱਚ ਕੀ ਹੋ ਰਿਹਾ ਹੈ। ਉਸਦੇ ਬੁੱਲ੍ਹਾਂ ਉੱਪਰ ਬਸ ਇੱਕ ਬੋਲ ਸਨ, ਜਿਸ ਨੂੰ ਉਹ ਬਾਰ-ਬਾਰ ਦੁਹਰਾ ਰਿਹਾ ਸੀ ਕਿ ਬਾਪੂ, ਓ ਬਾਪੂ, ਮੇਰੀ ਪ੍ਰੀਤੀ ਤਾਂ ਮੈਨੂੰ ਛੱਡ ਕੇ ਚਲੀ ਗਈ, ਪਰ ਬਾਪੂ ਤੂੰ ਨਾ ਕਿਤੇ ਜਾਈਂ ਮੈਨੂੰ ਛੱਡ ਕੇ। ਜਦ ਮੀਨੂ ਜਾ ਕੇ ਛਿੰਦੇ ਨੂੰ ਉਠਾਇਆ ਤਾਂ ਉਸਨੇ ਦੇਖਿਆ ਉਸਦੇ ਬਾਪੂ ਦੀ ਅਰਥੀ ਤਿਆਰ ਕੀਤੀ ਜਾ ਰਹੀ ਸੀ। ਛਿੰਦੇ ਦੀ ਰੂਹ ਅੰਦਰੋਂ ਹੀ ਅੰਦਰੋਂ ਕੰਬ ਉੱਠੀ। ਉਸਨੇ ਭੱਜ ਕੇ ਆਪਣੇ ਬਾਪੂ ਦੀ ਅਰਥੀ ਨੂੰ ਜੱਫੀ ਪਾ ਲਈ ਤੇ ਉੱਚੀ-ਉੱਚੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਉਹ ਕਿੰਨਾ ਹੀ ਚਿਰ ਆਪਣੇ ਬਾਪੂ ਨੂੰ ਘੁੱਟ ਕੇ ਪਕੜੀ ਰੱਖਿਆ। ਸਭ ਨੇ ਮਿਲ ਕੇ ਉਸ ਨੂੰ ਪਕੜ ਕੇ ਮਸਾਂ ਕਾਬੂ ਕੀਤਾ। ਆਸ-ਪਾਸ ਦੇ ਲੋਕ ਛਿੰਦੇ ਵੱਲ ਇਸ਼ਾਰਾ ਕਰਦੇ ਹੋਏ ਆਪਸ ਵਿੱਚ ਇੱਕ ਦੂਜੇ ਨੂੰ ਕਹਿ ਰਹੇ ਸੀ ਕਿ ਪੁੱਤ ਦੇ ਮਾੜੇ ਕੰਮ ਅਜਮੇਰ ਨੂੰ ਲੈ ਕੇ ਬਹਿ ਗਏ। ਸਾਰੀ ਉਮਰ ਵਿਚਾਰਾ ਕਮਾਉਂਦਾ ਰਿਹਾ, ਪਰ ਇਸ ਨਲਾਇਕ ਨੇ ਇੱਕ ਦਿਨ ਵੀ ਆਪਣੇ ਬਾਪ ਨੂੰ ਸੁੱਖ ਦਾ ਸਾਹ ਨਾ ਲੈਣ ਦਿੱਤਾ। ਜਿਸ ਦੀ ਔਲਾਦ ਮਾੜੀ ਨਿਕਲੇ ਤਾਂ ਉਸ ਨਾਲ ਐਸਾ ਹੀ ਹੁੰਦਾ ਹੈ। ਲੋਕਾਂ ਦੇ ਇਹ ਬੋਲ ਜਿਵੇਂ-ਜਿਵੇਂ ਛਿੰਦੇ ਦੇ ਕੰਨੀਂ ਪੈਂਦੇ ਗਏ, ਉਹ ਸੁੰਨ ਹੁੰਦਾ ਗਿਆ। ਛਿੰਦੇ ਦੀ ਹਾਲਤ ਅਜਿਹੀ ਹੋ ਚੁੱਕੀ ਸੀ ਕਿ ਉਹ ਆਪਣੇ ਬਾਪੂ ਦੀ ਅਰਥੀ ਨੂੰ ਆਪਣੇ ਮੋਢਿਆਂ ਦਾ ਸਹਾਰਾ ਤੱਕ ਨਾ ਦੇ ਸਕਿਆ। ਛਿੰਦਾ ਵੀ ਅੰਦਰ ਹੀ ਅੰਦਰ ਆਪਣੇ ਬਾਪੂ ਦੀ ਮੌਤ ਦਾ ਜ਼ਿੰਮੇਵਾਰ ਖੁਦ ਨੂੰ ਹੀ ਸਮਝਣ ਲੱਗ ਪਿਆ ਸੀ। ਇਸ ਤਰ੍ਹਾਂ 2 ਦਿਨ ਹੋਰ ਬੀਤ ਗਏ, ਪਰ ਛਿੰਦਾ ਹਾਲੇ ਵੀ ਇਸ ਸਦਮੇ ਵਿੱਚੋਂ ਬਾਹਰ ਨਹੀਂ ਸੀ ਆ ਸਕਿਆ। ਉਸਨੇ ਰੋਟੀ ਪਾਣੀ ਸਭ ਕੁਝ ਬੰਦ ਕਰ ਰੱਖਿਆ ਸੀ। ਉਹ ਅੰਦਰ ਹੀ ਅੰਦਰ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰਕੇ ਰੋਂਦਾ ਰਹਿੰਦਾ। ਇੱਕ ਤੈਨੂੰ ਛੱਡ ਦੇਣ ਦਾ ਦੁੱਖ ਅਤੇ ਆਪਣੇ ਬਾਪੂ ਦੀ ਮੌਤ ਦਾ ਖੁਦ ਨੂੰ ਜ਼ਿੰਮੇਵਾਰ ਸਮਝ ਉਹ ਆਪਣਾ ਆਪਾ ਖੋ ਬੈਠਾ। ਉਸ ਦਿਨ ਤੋਂ ਲੈ ਕੇ ਨਾ ਅੱਜ ਤੱਕ ਉਸਨੇ ਤੇਰੇ ਰਾਹ ਵੱਲ ਮੁੜ ਕੇ ਤੱਕਿਆ ਅਤੇ ਨਾ ਹੀ ਉਹ ਮੇਰਾ ਮਨ ਕੀਤਾ ਤੇਰੀ ਜ਼ਿੰਦਗੀ ਵਿੱਚ ਦਖਲ ਅੰਦਾਜ਼ੀ ਕਰਨ ਨੂੰ, ਕਿਉਂਕਿ ਛਿੰਦਾ ਇਹ ਕਦੇ ਨਹੀਂ ਚਾਹੁੰਦਾ ਸੀ ਕਿ ਉਸ ਦੀ ਵਜ੍ਹਾ ਕਰਕੇ ਤੇਰੀ ਜ਼ਿੰਦਗੀ ਵਿੱਚ ਕੋਈ ਦੁੱਖ ਆਵੇ। ਬੰਟੀ ਨੇ ਇੱਕੋ ਸਾਹ ਵਿੱਚ ਪ੍ਰੀਤੀ ਨੂੰ ਛਿੰਦੇ ਨਾਲ ਉਸ ਦਿਨ ਬੀਤੀ ਘਟਨਾ ਦਾ ਹਾਲ ਸੁਣਾਇਆ। ਸਾਰੀ ਗੱਲ ਸੁਣਦਿਆਂ ਹੀ ਪ੍ਰੀਤੀ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਸ ਦੇ ਹੱਥ ਪੈਰ ਸੁੰਨ ਹੋ ਗਏ। ਉਸ ਦੀ ਰੂਹ ਕੰਬ ਉੱਠੀ। ਉਸਨੇ ਝੱਟ ਤੜਫਦੇ ਦਿਲ ਨਾਲ ਪੁੱਛਿਆ, ਬੰਟੀ, ਛਿੰਦਾ ਕਿੱਥੇ ਹੈ? ਉਹ ਠੀਕ ਤਾਂ ਹੈ? ਮੈਨੂੰ ਜਲਦੀ ਉਸ ਕੋਲ ਲੈ ਕੇ ਚੱਲ। ਪ੍ਰੀਤੀ ਨੇ ਬੰਟੀ ਕੋਲ ਤਰਲੇ ਕੀਤੇ।
ਕੋਲ ਖੜ੍ਹੀ ਰਾਣੋ ਇਹ ਸਭ ਕੁਝ ਸੁਣ ਰਹੀ ਸੀ। ਉਸਨੇ ਪ੍ਰੀਤੀ ਦੇ ਮੂੰਹੋਂ ਛਿੰਦੇ ਨੂੰ ਮਿਲਣ ਦੀ ਗੱਲ ਸੁਣ ਕਿਹਾ, "ਤੂੰ ਪਾਗਲ ਹੈ ਪ੍ਰੀਤੀ? ਇਹ ਕਿਸ ਦੀਆਂ ਗੱਲਾਂ ਉੱਤੇ ਵਿਸ਼ਵਾਸ ਕਰਦੀ ਹੈ? ਜੇ ਵਿੱਕੀ ਨੂੰ ਜਾਂ ਕਿਸੇ ਹੋਰ ਨੇ ਤੈਨੂੰ ਉਸ ਕੋਲ ਖੜ੍ਹੀ ਦੇਖ ਲਿਆ ਤਾਂ ਕੀ ਹੋਵੇਗਾ?" ਰਾਣੋ ਡਰਨ ਲੱਗ ਪਈ, ਪਰ ਉਹ ਜਾਣਦੀ ਸੀ ਕਿ ਬੰਟੀ ਸੱਚ ਬੋਲ ਰਿਹਾ ਹੈ। ਉਹਨਾਂ ਨੇ ਵੀ ਅੱਜ ਤੱਕ ਪ੍ਰੀਤੀ ਨੂੰ ਇਸ ਗੱਲ ਦੀ ਭਿਣਕ ਤੱਕ ਨਹੀਂ ਸੀ ਲੱਗਣ ਦਿੱਤੀ, ਕਿਉਂਕਿ ਉਹ ਨਹੀਂ ਚਾਹੁੰਦੇ ਸੀ ਕਿ ਪ੍ਰੀਤੀ ਨੂੰ ਕੋਈ ਹੋਰ ਮੁਸ਼ਕਲ ਦਾ ਸਾਹਮਣਾ ਕਰਨਾ ਪਵੇ। ਰਾਣੋ ਪ੍ਰੀਤੀ ਦਾ ਹੱਥ ਪਕੜ ਉਸਨੂੰ ਉੱਥੋਂ ਲਿਜਾਣ ਲੱਗੀ ਤਾਂ ਪ੍ਰੀਤੀ ਨੇ ਉਸਨੂੰ ਰੋਕਦਿਆਂ ਕਿਹਾ, "ਨਹੀਂ ਭੈਣ ਨਹੀਂ, ਅੱਜ ਨਹੀਂ। ਮੈਨੂੰ ਇੱਕ ਵਾਰ ਛਿੰਦੇ ਨੂੰ ਮਿਲ ਲੈਣ ਦੇ। ਇਸ ਤੋਂ ਬਾਅਦ ਕਦੇ ਕੁਝ ਨਹੀਂ ਮੰਗਾਂਗੀ। ਤੂੰ ਅੱਜ ਤੱਕ ਮੇਰੇ ਲਈ ਬਹੁਤ ਕੁਝ ਕੀਤਾ, ਅੱਜ ਇੱਕ ਹੋਰ ਮਿਹਰਬਾਨੀ ਕਰ ਦੇ। ਅੱਜ ਮੇਰੇ ਵਾਪਸ ਆਉਣ ਤੱਕ ਤੂੰ ਸਭ ਕੁਝ ਸੰਭਾਲ ਕੇ ਰੱਖੀਂ। ਮੈਂ ਛਿੰਦੇ ਨੂੰ ਇੱਕ ਵਾਰ ਮਿਲ ਕੇ ਜਲਦ ਹੀ ਮੁੜ ਆਵਾਂਗੀ।" ਪਰ ਇੰਨੇ ਜਿੰਨੇ ਨੂੰ ਪ੍ਰੀਤੀ ਕੋਈ ਕਦਮ ਪੁੱਟਦੀ, ਉਸਦੇ ਪਤੀ ਤੇ ਬਿੱਲੂ ਵੀ ਖੇਤ ਆ ਗਏ। ਉਹਨਾਂ ਨੇ ਰਾਣੋ ਤੇ ਪ੍ਰੀਤੀ ਨੂੰ ਸਬਜ਼ੀ ਵਾਲੇ ਕਿਆਰ ਕੋਲ ਖੜ੍ਹੇ ਦੇਖ ਘਰ ਜਾਣ ਲਈ ਆਵਾਜ਼ ਲਗਾਈ। ਬਿੱਲੂ ਦੀ ਆਵਾਜ਼ ਸੁਣ ਬੰਟੀ ਹਟ ਕੇ ਪਿਛਾਂਹ ਹੋ ਗਿਆ, ਪਰ ਪ੍ਰੀਤੀ ਹਾਲੇ ਵੀ ਉਸਨੂੰ ਕਹੀ ਜਾ ਰਹੀ ਸੀ ਕਿ ਇੱਕ ਵਾਰ ਉਹ ਛਿੰਦੇ ਨੂੰ ਦੇਖਣਾ ਚਾਹੁੰਦੀ ਹੈ। ਬੰਟੀ ਨੇ ਪ੍ਰੀਤੀ ਨੂੰ ਇਹ ਦਿਲਾਸਾ ਦੇ ਕੇ ਉੱਥੋਂ ਜਾਣ ਲਈ ਕਿਹਾ ਕਿ ਉਹ ਉਸਨੂੰ ਜ਼ਰੂਰ ਮਿਲਾਵੇਗਾ। ਰਾਣੋ ਪ੍ਰੀਤੀ ਦਾ ਹੱਥ ਪਕੜ ਉਸਨੂੰ ਉੱਥੋਂ ਲੈ ਕੇ ਚਲੀ ਗਈ। ਘਰ ਜਾ ਵਿੱਕੀ ਆਪਣੇ ਘਰ ਵਾਪਸ ਜਾਣ ਲਈ ਤਿਆਰ ਹੋ ਗਿਆ। ਪ੍ਰੀਤੀ ਦਾ ਦਿਲ ਨਹੀਂ ਸੀ ਮੰਨ ਰਿਹਾ ਛਿੰਦੇ ਨੂੰ ਮਿਲੇ ਬਿਨਾਂ ਜਾਣ ਨੂੰ, ਪਰ ਸਮੇਂ ਦੇ ਹਾਲਾਤਾਂ ਅੱਗੇ ਕਿਸ ਦਾ ਜ਼ੋਰ ਚੱਲਦਾ ਹੈ। ਵਿਆਹ ਦੇ ਬੰਧਨ ਵਿੱਚ ਬੰਧੀ ਹੋਈ ਪ੍ਰੀਤੀ ਸਭ ਕੋਲੋਂ ਵਿਦਾ ਹੁੰਦੀ ਹੋਈ ਘਰੋਂ ਚੱਲ ਪਈ। ਰਾਣੋ ਤੇ ਬਲਜੀਤ ਉਸ ਨੂੰ ਅੱਡੇ ਤੱਕ ਛੱਡਣ ਲਈ ਚੱਲ ਪਏ। ਦਿਨ ਦਾ ਸਮਾਂ ਸੀ, ਧੁੱਪ ਵੀ ਪੂਰੇ ਜ਼ੋਰਾਂ ਉੱਤੇ ਸੀ। ਗਲੀ ਵਿੱਚ ਕੋਈ ਨਜ਼ਰ ਨਹੀਂ ਸੀ ਆ ਰਿਹਾ। ਸਭ ਤਪਦੀ ਧੁੱਪ ਵਿੱਚ ਆਪੋ ਆਪਣੇ ਘਰਾਂ ਵਿੱਚ ਲੇਟੇ ਹੋਏ ਸਨ। ਵਿੱਕੀ ਉਹਨਾਂ ਦੇ ਅੱਗੇ ਅੱਗੇ ਚੱਲਦਾ ਗਿਆ ਤੇ ਪ੍ਰੀਤੀ ਮਸਾਂ-ਮਸਾਂ ਕਦਮ ਪੁੱਟਦੀ ਹੋਈ ਉਸਦੇ ਪਿੱਛੇ-ਪਿੱਛੇ ਆ ਰਹੀ ਸੀ। ਉਸੇ ਹੀ ਵਕਤ ਬੰਟੀ ਵੀ ਉਹਨਾਂ ਦੇ ਕੋਲ ਦੀ ਲੰਘਦਾ ਹੋਇਆ ਨਿਕਲਿਆ। ਜਦ ਉਹ ਪ੍ਰੀਤੀ ਰਾਹ ਵਿੱਚ ਆਉਂਦੀ ਹਵੇਲੀ ਕੋਲ ਦੀ ਗੁਜ਼ਰੀ ਤਾਂ ਉਸਨੇ ਦੇਖਿਆ ਉਹੀ ਪਾਗਲ ਆਦਮੀ ਜੋ ਉਹਨਾਂ ਨੂੰ ਪਹਿਲਾਂ ਆਉਣ ਵੇਲੇ ਟੱਕਰਿਆ ਸੀ, ਉਹ ਹਵੇਲੀ ਦੀ ਕੰਧ ਨਾਲ ਲੱਗਿਆ ਢੋਅ ਲਾਈ ਇਕਾਂਤ ਨਜ਼ਰਾਂ ਟਿਕਾਈ ਬੈਠਿਆ ਸੀ। ਉਹਨਾਂ ਹੀ ਪਲਾਂ ਵਿੱਚ ਬੰਟੀ ਨੇ ਉਸ ਕੋਲ ਆ ਝੱਟ ਆਵਾਜ਼ ਮਾਰਦਿਆਂ ਕਿਹਾ, "ਛਿੰਦੇ, ਓਏ ਛਿੰਦੇ।" ਜਦ ਪ੍ਰੀਤੀ ਨੇ ਛਿੰਦਾ ਸ਼ਬਦ ਬੰਟੀ ਦੇ ਮੂੰਹੋਂ ਸੁਣਿਆ ਤਾਂ ਉਸਦੇ ਚੱਲਦੇ ਕਦਮ ਖਲੋ ਗਏ।
ਪ੍ਰੀਤੀ ਨੂੰ ਉਸ ਵਕਤ ਪਤਾ ਚੱਲਿਆ ਕਿ ਉਹ ਪਾਗਲ ਆਦਮੀ ਕੋਈ ਹੋਰ ਨਹੀਂ ਬਲਕਿ ਛਿੰਦਾ ਹੈ, ਜਿਸ ਨੇ ਆਪਣੇ ਬਾਪੂ ਦੇ ਛੱਡ ਜਾਣ ਦੇ ਦੁੱਖ ਅਤੇ ਪ੍ਰੀਤੀ ਦੇ ਪਿਆਰ ਨੂੰ ਨਾ ਪਾ ਸਕਣ ਦੇ ਸਦਮੇ ਨੇ ਪਾਗਲ ਬਣਾ ਦਿੱਤਾ। ਬੰਟੀ ਨੇ ਦੋ ਵਾਰ ਛਿੰਦੇ ਨੂੰ ਆਵਾਜ਼ ਲਗਾਈ, ਪਰ ਜਿਵੇਂ ਹੀ ਉਹ ਉਸ ਦੇ ਕੋਲ ਗਿਆ ਤਾਂ ਦੇਖਿਆ ਛਿੰਦੇ ਨੇ ਕੰਬਦੀ ਆਵਾਜ਼ ਵਿੱਚ ਪ੍ਰੀਤੀ ਦਾ ਨਾਮ ਲੈਂਦੇ ਆਖਰੀ ਸਾਹਾਂ ਤੇ ਬੰਟੀ ਦੀਆਂ ਬਾਹਾਂ ਵਿੱਚ ਆਪਣਾ ਦਮ ਤੋੜ ਦਿੱਤਾ। ਲੱਖਾਂ ਮਰ ਗਏ ਆਸ਼ਿਕ ਇੱਥੇ ਕਬਰਾਂ ਵਿੱਚ ਜਾਂ ਦਫਨ ਹੋਏ, ਤੜਫ ਤੜਫ ਕੇ ਰੂਹਾਂ ਮਰ ਗਈਆਂ, ਹੱਸਦੇ ਚਿਹਰਿਆਂ 'ਤੇ ਕਫਨ ਹੋਏ। ਪ੍ਰੀਤੀ ਛਿੰਦੇ ਦੀ ਅਜਿਹੀ ਹਾਲਤ ਅਤੇ ਉਸਦੇ ਬੁੱਲ੍ਹਾਂ 'ਤੇ ਹਾਲੇ ਵੀ ਆਪਣਾ ਨਾਮ ਸੁਣ ਅੰਦਰੋਂ ਹੀ ਅੰਦਰ ਰੋ ਉੱਠੀ। ਉਸਨੂੰ ਛਿੰਦੇ ਪ੍ਰਤੀ ਆਪਣੀ ਸੋਚ ਨੂੰ ਲੈ ਕੇ ਬਹੁਤ ਸ਼ਰਮਿੰਦਗੀ ਮਹਿਸੂਸ ਹੋਈ। ਉਸਦਾ ਸਾਰਾ ਤਨ ਮਨ ਛਿੰਦੇ ਨੂੰ ਮਿਲਣ ਲਈ ਤੜਫ ਰਿਹਾ ਸੀ, ਪਰ ਉਸਦੇ ਵਿਆਹ ਦੇ ਬੰਧਨ ਨੇ ਉਸਦੇ ਪੈਰਾਂ ਦੀਆਂ ਜੰਜੀਰਾਂ ਨੂੰ ਜਕੜੀ ਰੱਖਿਆ। ਵਿੱਕੀ ਚੱਲਦਾ ਚੱਲਦਾ ਕਾਫੀ ਦੂਰ ਨਿਕਲ ਚੁੱਕਿਆ ਸੀ। ਜਦ ਉਸਨੇ ਪਿੱਛੇ ਮੁੜ ਕੇ ਤੱਕਿਆ ਤਾਂ ਪ੍ਰੀਤੀ ਤੇ ਭੂਆ ਹੋਰੀਂ ਬਹੁਤ ਦੂਰ ਖੜ੍ਹੀਆਂ ਦਿਖਾਈ ਦੇ ਰਹੀਆਂ ਸੀ। ਉਸਨੇ ਪ੍ਰੀਤੀ ਨੂੰ ਆਵਾਜ਼ ਮਾਰਦਿਆਂ ਕਿਹਾ, ਪ੍ਰੀਤੀ ਆ ਜਾਓ, ਬੱਸ ਦਾ ਟਾਈਮ ਹੋ ਗਿਆ, ਆਉਣ ਵਾਲੀ ਹੋਊ। ਇਹ ਸੁਣਦਿਆਂ ਹੀ ਭੂਆ ਬਲਜੀਤ ਪ੍ਰੀਤੀ ਦਾ ਹੱਥ ਪਕੜ ਉਸ ਨੂੰ ਉੱਥੋਂ ਲੈ ਕੇ ਚਲੀ ਗਈ। ਅੱਜ ਦੀ ਕਹਾਣੀ ਸਮਾਪਤ। ਬਹੁਤ ਹੀ ਦੁਖਦਾਈ ਕਹਾਣੀ ਸੀ ਕਿ ਜੋ ਛਿੰਦੇ ਦੇ ਨਾਲ ਹੋਇਆ, ਜੋ ਸਮਾਜ ਨੇ ਉਸ ਦੇ ਨਾਲ ਕੀਤਾ, ਉਹ ਠੀਕ ਹੋਇਆ? ਕਿ ਛਿੰਦੇ ਨੂੰ ਇੱਕ ਵਾਰ ਸੁਧਰਨ ਦਾ ਮੌਕਾ ਦੇਣਾ ਚਾਹੀਦਾ ਸੀ? ਤੁਸੀਂ ਇਸ ਬਾਰੇ ਕੀ ਆਪਣੇ ਵਿਚਾਰ ਰੱਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅੱਜ ਦੀ ਪੂਰੀ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਹਾਣੀ ਨੂੰ ਲਾਈਕ ਵੀ ਜ਼ਰੂਰ ਕਰ ਦਿਓ ਜੀ। ਕੱਲ੍ਹ ਫਿਰ ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। Thank you ਜੀ।